ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਸਾਡੇ ਫਾਰਮ ਦੀ ਚੌਥੇ ਸੂਏ ਦੇ ਵਿੱਚ ਰੈਡੀ ਫੋਰ ਡਿਲੀਵਰੀ, ਸੂਣ ਨੂੰ ਤਿਆਰ ਜਿਹੜੀ ਗਾਂ ਦਿਖਾ ਰਹੇ ਹਾਂ। ਦੇਖੋ, ਛੇਵਾਂ ਮਹੀਨਾ ਚੜ੍ਹਨ ਵਾਲਾ ਹੈ ਤੇ ਗਰਮੀ ਦੇ ਵਿੱਚ ਗਾਂ ਦੀ ਕਾਵਿੰਗ ਹੋਊਗੀ। ਪਹਿਲੇ ਸੂਏ ਵੀ ਇਹਨੇ ਬਹੁਤ ਚੰਗਾ ਦੁੱਧ ਕੱਢਿਆ, ਦੂਜੇ ਸੂਏ ਵੀ ਇਹਨੇ ਬਹੁਤ ਚੰਗਾ ਦੁੱਧ ਕੱਢਿਆ, ਤੀਜੇ ਸੂਏ ਇਸ ਗਾਂ ਨੇ ਚੜਿੱਕ ਮੇਲੇ ਦੇ ਵਿੱਚ ਜਾ ਕੇ ਉੱਥੇ ਡਿਸਪਲੇ ਲੱਗਾ ਸੀਗਾ, ਉੱਥੇ ਆਇਰਸ਼ਾਇਰ ਦੀ ਸਪੈਸ਼ਲ ਮਿਲਕਿੰਗ ਹੋਈ ਸੀ। ਉੱਥੇ ਇਸ ਗਾਂ ਨੇ 37.5 ਕਿਲੋ ਦੁੱਧ ਦਿੱਤਾ ਜੀ। 18,601 ਗ੍ਰਾਮ ਦੀ, 18,600 ਇੱਕ ਟਾਈਮ ਦੀ ਮਿਲਕਿੰਗ ਹੁੰਦੀ ਸੀ ਤੇ ਬਹੁਤ ਸੋਹਣਾ ਇਹਨੇ ਉੱਥੇ ਰਿਕਾਰਡ ਬਣਾਇਆ। ਘਰੇ ਵਹਿੜੀ 42-43 ਕਿਲੋ ਮਿਲਕਿੰਗ ਤੇ ਚੱਲਦੀ ਸੀ। ਦੋ ਟਾਈਮ ਮਿਲਕਿੰਗ ਹੀ ਕੀਤੀ ਹੈ ਜੀ। ਹੁਣ ਵੀ ਦੋ ਟਾਈਮ ਮਿਲਕਿੰਗ ਕਰਦੇ ਹਾਂ ਅਸੀਂ, ਤਿੰਨ ਟਾਈਮ ਮਿਲਕਿੰਗ ਨਹੀਂ ਕਰਦੇ। ਤੇ ਨੋਰਮਲ ਦੋ ਟਾਈਮ ਦੀ ਮਿਲਕਿੰਗ ਤੇ ਸਾਡੇ ਕੋਲ ਵਹਿੜੀਆਂ 40, 42, 45 ਲੀਟਰ ਤੱਕ ਦੁੱਧ ਦੇਈ ਜਾਂਦੀਆਂ ਨੇ। ਇਸ ਤੋਂ ਉੱਪਰ ਅਸੀਂ ਨਾ ਧੱਕਾ ਕਰਨਾ ਹੈ, ਨਾ ਕਦੀ ਕਰਨਾ ਹੈ, ਕਿਉਂਕਿ ਪਸ਼ੂ ਤੰਗ ਹੁੰਦਾ, ਤਿੰਨ ਟਾਈਮ ਮਿਲਕਿੰਗ ਕਰਨੀ ਪੈਂਦੀ ਹੈ, ਖਰਚੇ ਵੱਧ ਜਾਂਦੇ ਨੇ ਤੇ ਖਰਚੇ ਵੱਧ ਜਾਂਦੇ ਨੇ, ਦੁੱਧ ਦੀ ਕੁਆਲਿਟੀ ਘੱਟ ਜਾਂਦੀ ਹੈ, ਫੈਟ ਘੱਟ ਜਾਂਦੀ ਹੈ। ਹੁਣ ਸਾਡੇ ਕੋਲ 40-42 ਕਿਲੋ ਮਿਲਕਿੰਗ, ਦੋ ਟਾਈਮ ਦੀ ਮਿਲਕਿੰਗ ਕਰਦੇ ਹਾਂ ਅਸੀਂ, ਟੈਨਸ਼ਨ ਫਰੀ ਰਹਿੰਦੇ ਹਾਂ, ਸਾਡੇ ਪਸ਼ੂ ਟੈਨਸ਼ਨ ਫਰੀ ਰਹਿੰਦੇ ਨੇ ਤੇ ਈਜ਼ੀਲੀ 4.4, 4.5, 4.3 ਦੇ ਆਸ-ਪਾਸ ਫੈਟ ਆਉਂਦੀ ਹੈ। ਚੰਗਾ ਦੁੱਧ ਰੇਟ ਦੇ ਵਿੱਚ ਸੇਲ ਹੁੰਦਾ ਵਧੀਆ ਦੇ ਵਿੱਚ ਤੇ ਪਸ਼ੂ ਦੀ ਹੈਲਥ ਬਿਲਕੁਲ ਠੀਕ ਰਹਿੰਦੀ ਹੈ। ਤੁਸੀਂ ਦੇਖ ਲਓ ਵਹਿੜੀ ਦੀ ਤਿਆਰੀ ਕਿੱਦਾਂ ਦੀ ਹੈ ਤੇ ਗਾਵਾਂ ਚੰਗੀ ਨਸਲ ਦੀਆਂ ਗਾਵਾਂ ਤਿਆਰ ਕਰਨੀਆਂ, ਗਾਵਾਂ ਆਪ ਬੋਲਦੀਆਂ ਨੇ। ਜ਼ਿਆਦਾ ਸਾਡੇ ਕੋਲ ਵਪਾਰੀਆਂ ਵਾਂਗੂ ਭਕਾਈਬਾਜੀ ਨਹੀਂ ਹੈਗੀ ਵੀ 65 ਲੀਟਰ, 70 ਲੀਟਰ, ਜੋ ਕੁਛ ਹੈ ਬਿਲਕੁਲ ਸਾਹਮਣੇ ਆ ਤੇ ਪਸ਼ੂ ਆਪਣੇ ਮੂੰਹੋਂ ਬੋਲਦੇ ਨੇ। ਅਸੀਂ ਆਪਣੀ ਜ਼ਬਾਨੀ ਜਿਹੜੀ ਏ ਫਾਲਤੂ ਬਹਿਸ ਨਹੀਂ ਕਰਦੇ। ਜੋ ਚੀਜ਼ ਹੈ ਸਾਡੇ ਕੋਲ ਤੁਹਾਡੇ ਸਾਹਮਣੇ ਆ, ਰੂਬਰੂ ਹੈ। ਸਾਡਾ ਇੱਕ ਇਹ ਜ਼ਰੀਆ ਕਿ ਅਸੀਂ ਆਪਦੇ ਨਾਲ ਜੁੜੇ ਹੋਏ ਕਿਸਾਨ ਭਰਾਵਾਂ ਨੂੰ ਇਹ ਚੀਜ਼ਾਂ ਦਿਖਾ ਸਕੀਏ। ਕਿਸੇ ਨੂੰ ਅਸੀਂ ਨਹੀਂ ਵੀ ਪਸੰਦ ਆਉਂਦੇ ਹੋਵਾਂਗੇ ਤਾਂ ਸਾਨੂੰ ਉਹਦੀ ਕੋਈ ਟੈਨਸ਼ਨ ਨਹੀਂ ਹੈਗੀ।